ਸਾਰਾ ਪੰਜਾਬ ਜਿੱਥੇ ਅੱਜ ਹੜ੍ਹ ਦੀ ਚਪੇਟ ਦੇ ਵਿੱਚ ਹੈ, ਹੜ੍ਹ ਦੀ ਮਾਰ ਦੇ ਵਿੱਚ ਹੈ, ਉੱਥੇ ਹੀ ਇਹ ਗੱਲ ਦਾ ਵਿਵਾਦ ਵੀ ਖੜ੍ਹਾ ਹੋ ਰਿਹਾ ਹੈ ਕਿ ਜਿਹੜੇ ਹੜ੍ਹ ਆਏ ਨੇ ਇਹ ਕੁਦਰਤੀ ਨੇ ਜਾਂ ਸਰਕਾਰਾਂ ਦੇ ਵੱਲੋਂ ਪੰਜਾਬ ਦੇ ਉੱਤੇ ਇਹ ਜਿਹੜੀ ਪ੍ਰਕੋਪ ਹੈ ਭੇਜਿਆ ਜਾ ਰਿਹਾ ਹੈ। ਐਵੇਂ ਦਾ ਹੀ ਹੜ੍ਹ 2023 ਦੇ ਵਿੱਚ ਆਇਆ, ਲੇਕਿਨ ਉਸ ਤੋਂ ਜ਼ਿਆਦਾ ਖਤਰਨਾਕ ਹੜ੍ਹ ਜਿਹੜਾ ਸਾਡੇ ਸਾਹਮਣੇ ਆਉਂਦਾ ਹੈ 1988 ਵਾਲਾ। 1988 ਵਾਲਾ ਜੋ ਹੜ੍ਹ ਸੀ, ਉਹਦੇ 'ਤੇ ਵੀ ਇਹੀ ਆਰੋਪ ਲੱਗਦੇ ਨੇ ਕਿ ਇਹ ਹੜ੍ਹ ਸਰਕਾਰ ਨੇ ਪੰਜਾਬ ਨੂੰ ਦਬਾਉਣ ਵਾਸਤੇ ਲੈ ਕੇ ਆਉਂਦਾ ਸੀ। ਉਸ ਹੜ੍ਹ ਦੇ ਵਿੱਚ ਕਿਸੇ ਨੂੰ ਵੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਆਮ ਪਬਲਿਕ ਤੱਕ ਕਿਸੇ ਰੇਡੀਓ ਦੇ ਦੁਆਰਾ, ਕਿਸੇ ਵੀ ਟੈਲੀਫੋਨ ਦੇ ਦੁਆਰਾ ਕੋਈ ਸੰਦੇਸ਼ ਨਹੀਂ ਆਇਆ ਕਿ ਹੜ੍ਹ ਆਉਣ ਵਾਲਾ ਹੈ ਜਾਂ ਬੰਦ ਜਿਹੜਾ ਹੈ ਸਾਡਾ ਬੰਨ੍ਹ ਬਣਿਆ ਹੋਇਆ ਹੈ ਉਹਦੇ ਅਸੀਂ ਗੇਟ ਖੋਲ੍ਹ ਰਹੇ ਹਾਂ। ਉਦੋਂ ਸਿੱਧਾ ਸਿੱਧਾ ਪੰਜਾਬ ਨੂੰ ਡੋਬਣ ਦੇ ਲਈ ਉਹ ਹੜ੍ਹ ਲਿਆਂਦਾ ਗਿਆ ਸੀ। ਹੁਣ ਵੀ ਕਿਤੇ ਨਾ ਕਿਤੇ ਆਮ ਲੋਕਾਂ ਦੇ ਵਿੱਚ ਇਹ ਗੱਲ ਆ ਰਹੀ ਹੈ ਕਿ 2025 'ਚ ਜੋ ਹੜ੍ਹ ਆ ਰਿਹਾ ਹੈ ਉਹਦੇ ਪਿੱਛੇ ਸਰਕਾਰ ਦੀ ਮਨਸ਼ਾ ਕੁਝ ਸਾਫ਼ ਨਹੀਂ। ਕੀ ਲੱਗਦਾ ਹੈ ਤੁਹਾਨੂੰ ਕਿ ਇਸ ਹੜ੍ਹ ਦੇ ਪਿੱਛੇ ਕੁਦਰਤੀ ਕਾਰਨ ਨੇ ਜਾਂ ਕਿਤੇ ਨਾ ਕਿਤੇ ਇਹਦੇ ਪਿੱਛੇ ਜੋ ਆਪਣੀ ਜ਼ਮੀਨਾਂ ਨੂੰ ਹੜੱਪਣ ਦੀ ਜੋ ਸਾਜ਼ਿਸ਼ ਰਚੀ ਜਾ ਰਹੀ ਹੈ ਉਹ ਤਾਂ ਨਹੀਂ ਕਿਤੇ ਕੰਮ ਕਰ ਰਹੀ? ਜੇਕਰ ਅਸੀਂ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਹੜ੍ਹਾਂ ਦਾ ਸਿਲਸਿਲਾ ਜੋ ਆਜ਼ਾਦੀ ਤੋਂ ਬਾਅਦ ਦੀ ਅਸੀਂ ਜੇ ਗੱਲ ਲੈ ਕੇ ਚੱਲੀਏ ਤਾਂ ਸਭ ਤੋਂ ਪਹਿਲਾ ਹੜ੍ਹ ਜੋ ਆਉਂਦੇ ਨੇ ਉਹ ਪੰਜਾਬ ਦੇ ਵਿੱਚ 1950 ਨੂੰ ਮੰਨਿਆ ਜਾਂਦਾ ਹੈ। 1950 ਦੇ ਵਿੱਚ ਸਭ ਤੋਂ ਪਹਿਲਾ ਹੜ੍ਹ ਜੋ ਦਰਜ ਕੀਤਾ ਗਿਆ। ਉਸ ਤੋਂ ਬਾਅਦ 1973 ਦੇ ਵਿੱਚ ਭਾਰੀ ਮੀਂਹ ਦੇ ਕਾਰਨ ਹੜ੍ਹ ਆਏ, ਜੋ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵਰਖਾ ਹੋਣ ਦੇ ਕਾਰਨ ਪੰਜਾਬ ਦੇ ਵਿੱਚ ਹੜ੍ਹ ਆਇਆ ਸੀ। ਉਸ ਤੋਂ ਬਾਅਦ ਹੁਣ ਤੱਕ ਦਾ ਜੋ ਸਭ ਤੋਂ ਭਿਆਨਕ ਹੜ੍ਹ ਅਸੀਂ ਮੰਨਦੇ ਹਾਂ 1988 ਨੂੰ ਮੰਨਦੇ ਹਾਂ। ਉਸ ਸਮੇਂ ਜੋ ਸਥਿਤੀ ਸੀ ਬਹੁਤ ਹੀ ਜ਼ਿਆਦਾ ਭਿਆਨਕ ਸੀ। ਐਵੇਂ ਹੀ ਅੱਜ 2025 ਵਾਲਾ ਹੜ੍ਹ ਆਇਆ ਹੈ, ਜਿਹਦੇ ਵਿੱਚ ਪਤਾ ਨਹੀਂ ਕਿੰਨਾ ਹੀ ਜ਼ਿਆਦਾ ਨੁਕਸਾਨ ਪੰਜਾਬ ਨੂੰ ਝੱਲਣਾ ਪੈ ਰਿਹਾ ਹੈ। ਲਗਭਗ ਅੱਧੇ ਤੋਂ ਜ਼ਿਆਦਾ ਪੰਜਾਬ ਦੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ, ਕਈਆਂ ਦੇ ਤਾਂ ਪਿੰਡ ਵੀ ਦਿਖਣੋਂ ਹਟ ਗਏ ਨੇ, ਨਕਸ਼ਾ ਹੀ ਮਿਟ ਗਿਆ ਹੈ। 1988 ਵਾਲੇ ਹੜ੍ਹ ਦੇ ਵਿੱਚ ਕਿਹਾ ਜਾਂਦਾ ਹੈ ਕਿ 9000 ਤੋਂ ਵੱਧ ਪਿੰਡ ਜੋ ਕਿ ਪ੍ਰਭਾਵਿਤ ਹੋਏ ਸੀ, ਹਜ਼ਾਰਾਂ ਲੋਕ ਮਾਰੇ ਗਏ ਅਤੇ ਲੱਖਾਂ ਹੀ ਲੋਕ ਜਿਹੜੇ ਨੇ ਉਹ ਬੇਘਰ ਹੋ ਗਏ ਸੀ। ਉਸ ਤੋਂ ਬਾਅਦ ਹੜ੍ਹ ਆਉਂਦਾ ਹੈ 1992 ਦੇ ਵਿੱਚ। ਇਸ ਹੜ੍ਹ ਨੇ ਫਿਰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ। ਇਸ ਤੋਂ ਬਾਅਦ ਕੋਈ ਛੋਟੀਆਂ-ਮੋਟੀਆਂ ਘਟਨਾਵਾਂ 2008 ਦੇ ਵਿੱਚ, 2010, 2014 ਵਿੱਚ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਸਾਨੂੰ ਹੜ੍ਹ ਦੇਖਣ ਨੂੰ ਮਿਲਿਆ। ਲੇਕਿਨ ਜਿਹੜਾ ਹੜ੍ਹ ਇਸ ਟਾਈਮ 2025 ਦੇ ਵਿੱਚ ਆ ਰਿਹਾ, ਹਾਲ ਦੀ ਘੜੀ ਵਿੱਚ ਆ ਰਿਹਾ ਹੈ, ਇਹ ਬਹੁਤ ਹੀ ਜ਼ਿਆਦਾ ਤਬਾਹੀ ਲੈ ਕੇ ਆਇਆ ਹੈ। ਇਹਦੇ ਆંકੜਿਆਂ ਅਨੁਸਾਰ ਹੁਣ ਤੱਕ 25 ਤੋਂ 30 ਦੇ ਵਿੱਚ ਮੌਤਾਂ, ਜਾਨਾਂ ਗਵਾ ਚੁੱਕੇ ਨੇ ਲੋਕ ਤੇ 1000 ਤੋਂ ਲੈ ਕੇ 1500 ਤੱਕ ਦੇ ਜੋ ਪਿੰਡ ਨੇ ਉਹ ਤਬਾਹ ਹੋ ਚੁੱਕੇ ਨੇ। ਇਸ ਹੜ੍ਹ ਨੇ ਲਗਭਗ 12 ਜ਼ਿਲ੍ਹਿਆਂ ਤੇ ਖਾਸ ਕਰਕੇ ਰਾਵੀ, ਸਤਲੁਜ ਅਤੇ ਬਿਆਸ ਦਰਿਆਵਾਂ ਦੇ ਜੋ ਨੇੜੇ ਨੇੜੇ ਦਾ ਇਲਾਕਾ ਹੈ, ਉਸ ਤੇ ਕਾਫੀ ਜ਼ਿਆਦਾ ਮਾਰ ਕੀਤੀ ਹੈ। ਹੋਰ ਦੂਜੀ ਗੱਲ ਜਿਹੜੀ ਕਿ ਪੰਜਾਬ ਦੇ ਨਾਲ ਬਹੁਤ ਜ਼ਿਆਦਾ ਇਸ ਟਾਈਮ ਮੰਦਭਾਗੀ ਘਟਨਾ ਵੀ ਅਸੀਂ ਕਹਿ ਸਕਦੇ ਹਾਂ ਹੋਣ ਜਾ ਰਹੀ ਹੈ ਕਿ ਪੰਜਾਬ ਦੇ ਕੋਲ ਜਿਹੜੇ ਪ੍ਰਧਾਨ ਮੰਤਰੀ ਫਸਲੀ ਬੀਮਾ ਯੋਜਨਾ ਹੈ, ਉਹ ਵੀ ਨਹੀਂ ਹੈ। ਹੋਰ ਸੂਬਿਆਂ ਦੇ ਵਿੱਚ ਇਹ ਲਾਗੂ ਹੋ ਚੁੱਕੀ ਹੈ, ਲੇਕਿਨ ਪੰਜਾਬ ਦੇ ਵਿੱਚ ਕਈ ਕਾਰਨਾਂ ਦੇ ਕਰਕੇ ਇਹ ਜੋ ਸਕੀਮ ਸੀਗੀ ਉਹ ਲਾਗੂ ਨਹੀਂ ਹੋ ਸਕੀ। ਇਹ ਜੋ ਸਕੀਮ ਸੀ, ਇਹ ਯੋਜਨਾ ਸੀ, ਇਹ ਲਾਗੂ ਨਹੀਂ ਹੋ ਸਕੀ। ਇਸ ਕਰਕੇ ਪੰਜਾਬ ਨੂੰ ਇਹਦਾ ਬਹੁਤ ਵੱਡਾ ਖਾਮਿਆਜਾ ਭੁਗਤਣਾ ਪਵੇਗਾ, ਭੁਗਤਣਾ ਪੈ ਵੀ ਰਿਹਾ ਹੈ ਕਿ ਜਿਹਦੇ ਵਿੱਚ ਜਿਹੜਾ ਰਾਹਤ ਮਿਲਣਾ ਸੀ, ਜੋ ਬੀਮਾ ਮਿਲਣਾ ਸੀ, ਕਲੇਮ ਮਿਲਣਾ ਸੀ, ਉਹ ਕਿਤੇ ਨਾ ਕਿਤੇ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਮਿਲ ਸਕਣਾ। ਇਹ ਸੈਂਟਰ ਸਰਕਾਰ ਤੇ ਸਾਡੀ ਪੰਜਾਬ ਦੀ ਸਰਕਾਰ ਦੇ ਆਪਸੀ ਤਾਲਮੇਲ ਕਰਕੇ ਕਿਤੇ ਨਾ ਕਿਤੇ ਕਮੀਆਂ ਰਹਿ ਗਈਆਂ ਨੇ। ਜਿੱਥੇ ਕਿਹਾ ਜਾਂਦਾ ਹੈ ਕਿ 3 ਲੱਖ ਏਕੜ ਤੋਂ ਵੱਧ ਜੋ ਖੜ੍ਹੀ ਫਸਲ ਦੀ ਕਟਾਈ ਹੋਣੀ ਸੀ, ਉਹ ਇੱਥੇ ਬਰਬਾਦ ਹੋ ਗਈਆਂ ਨੇ, ਜਿਹਦਾ ਕਿ ਸਾਰਾ ਢਾਂਚਾ ਨੁਕਸਾਨ ਬਹੁਤ ਜ਼ਿਆਦਾ ਪਹੁੰਚਿਆ ਹੈ। 1988 ਅਤੇ 2025 ਦੇ ਹੜ੍ਹਾਂ ਨੂੰ ਇਤਿਹਾਸਕ ਮੰਨਿਆ ਜਾਂਦਾ ਹੈ, ਕਿਉਂਕਿ ਇਹਨਾਂ ਦੋਵਾਂ ਹੜ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ, ਮੌਤਾਂ ਅਤੇ ਲੋਕਾਂ ਦਾ ਵਿਸਥਾਪਨ ਕੀਤਾ ਸੀ। ਪੰਜਾਬ ਦਾ ਡੈਮ ਹੜ੍ਹ ਇਤਿਹਾਸ ਵਿਸ਼ੇਸ਼ ਤੌਰ ਤੇ 1988 ਦੇ ਵਿਨਾਸ਼ਕਾਰੀ ਹੜ੍ਹਾਂ ਲਈ ਜਾਣਿਆ ਜਾਂਦਾ ਹੈ, ਜੋ ਕਿ ਸਾਡੇ ਪੰਜਾਬ ਦੇ ਲਈ ਬਹੁਤ ਜ਼ਿਆਦਾ ਯਾਦਗਾਰ ਮੰਨਿਆ ਜਾਂਦਾ ਹੈ ਕਿ ਇਹ ਹੜ੍ਹ ਕੁਦਰਤੀ ਆਫਤ ਨਹੀਂ ਸੀ, ਹਾਲਾਂਕਿ ਲੋਕਾਂ ਨੂੰ ਤਬਾਹ ਕਰਨ ਦੇ ਵਾਸਤੇ, ਪੰਜਾਬ ਨੂੰ ਤਬਾਹ ਕਰਨ ਦੇ ਵਾਸਤੇ ਇਹ ਹੜ੍ਹ ਲਿਆਂਦਾ ਗਿਆ ਸੀ। ਕਿਉਂ ਉਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਜ਼ੋਰ ਸੀ, ਸਰਕਾਰ ਦੇ ਨਾਲ ਪੰਜਾਬ ਦੀ ਸਿੱਧੀ ਟੱਕਰ ਸੀ, ਪੰਜਾਬ ਦੇ ਆਮ ਲੋਕ ਸਰਕਾਰ ਤੋਂ ਬਰਖਲਾਫ ਸੀ, ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਸੀ। ਤਾਂ ਇਸੇ ਕਰਕੇ ਕਿਹਾ ਜਾਂਦਾ ਹੈ ਕਿ 1988 ਵਾਲਾ ਜੋ ਹੜ੍ਹ ਲਿਆਂਦਾ ਗਿਆ ਸੀ, ਉਹ ਸਿੱਧਾ ਸਿੱਧਾ ਪੰਜਾਬ ਦੀ ਆਮ ਜਨਤਾ ਨੂੰ ਪਰੇਸ਼ਾਨ ਕਰਨ ਵਾਸਤੇ, ਤਬਾਹ ਕਰਨ ਵਾਸਤੇ ਲਿਆਂਦਾ ਗਿਆ ਸੀ, ਜਿਹਦੀ ਨਾ ਤਾਂ ਕੋਈ ਸੂਚਨਾ ਆਮ ਜਨਤਾ ਤੱਕ ਪਹੁੰਚੀ। ਬਿਨਾਂ ਸੂਚਨਾ ਦਿੱਤੇ ਹੀ ਉਹ ਡੈਮ ਦੇ ਜੋ ਬੰਨ੍ਹ ਨੇ ਖੋਲ੍ਹ ਦਿੱਤੇ ਜਾਂਦੇ ਨੇ ਤੇ ਪਿੰਡਾਂ ਦੇ ਪਿੰਡ ਸਿਰਫ 3-4 ਦਿਨਾਂ ਦੇ ਵਿੱਚ ਹੀ ਤਬਾਹ ਹੋ ਜਾਂਦੇ ਨੇ। ਉਸ ਤੋਂ ਬਾਅਦ ਇਹ ਗੱਲ ਵੀ ਆਉਂਦੀ ਹੈ ਕਿ ਉਸ ਸਮੇਂ ਸਤਲੁਜ, ਰਾਵੀ ਅਤੇ ਇਹਨਾਂ ਦੋਵਾਂ ਦਰਿਆਵਾਂ ਦੇ ਵਿੱਚ ਭਾਰੀ ਮਾਤਰਾ ਵਿੱਚ ਜਿਹੜਾ ਕਿ ਪਾਣੀ ਛੱਡਿਆ ਗਿਆ, ਜਿਸ ਕਾਰਨ ਕਈ ਜਿਹੜੇ ਕਿ ਜ਼ਿਲ੍ਹੇ ਸੀ ਹੜ੍ਹ ਦੀ ਮਾਰ ਦੇ ਵਿੱਚ ਆ ਜਾਂਦੇ ਨੇ। ਇਹ ਗੱਲ ਹੈ ਸਤੰਬਰ 1988 ਦੀ, ਜਦੋਂ ਭਾਖੜਾ ਖੇਤਰ ਵਿੱਚ ਸਿਰਫ ਕਹਿੰਦੇ 4 ਦਿਨਾਂ ਦੇ ਵਿੱਚ 22 ਤੋਂ ਲੈ ਕੇ 26 ਸਤੰਬਰ ਦੇ ਵਿੱਚ 634 ਮਿਲੀਮੀਟਰ ਬਾਰਿਸ਼ ਦਰਜ ਕੀਤੀ ਗਈ। ਇਹ ਰਕਮ ਆਮ ਅਨੁਮਾਨਿਤ ਵਰਖਾ ਨਾਲੋਂ ਕਹਿੰਦੇ ਨੇ ਕਿ 5 ਗੁਣਾ ਵੱਧ ਸੀ। ਸਾਰੇ ਵੱਡੇ ਦਰਿਆ ਜਿਵੇਂ ਕਿ ਸਤਲੁਜ, ਬਿਆਸ, ਰਾਵੀ ਪਾਣੀ ਦੇ ਨਾਲ ਨੱਕੋ ਨੱਕ ਭਰ ਗਏ। ਪਾਣੀ ਭਰਨ ਦੇ ਨਾਲ ਡੈਮਾਂ ਤੋਂ ਪਾਣੀ ਛੱਡਿਆ ਗਿਆ, ਜਿਸ ਨਾਲ ਹੜ੍ਹਾਂ ਦੀ ਤਬਾਹੀ ਹੋਰ ਜ਼ਿਆਦਾ ਵੱਧ ਗਈ, ਜਿਹੜੀ ਕਿ ਲੋਕਾਂ ਦੀ ਮਾਰ ਹੋਰ ਜ਼ਿਆਦਾ ਹੋ ਗਈ। ਲਗਭਗ 9000 ਪਿੰਡ ਜਿਵੇਂ ਕਿ ਸਾਰੇ ਪੰਜਾਬ ਦੇ ਵਿੱਚ 12 ਤੋਂ 13 ਹਜ਼ਾਰ ਪਿੰਡ ਨੇ, ਤਾਂ ਤੁਸੀਂ ਆਪ ਅਨੁਮਾਨ ਲਾ ਸਕਦੇ ਹੋ ਕਿ 9000 ਪਿੰਡ ਉਸ ਸਮੇਂ ਤਬਾਹ ਹੋ ਗਏ। ਉਸ 9000 ਪਿੰਡਾਂ ਦੇ ਵਿੱਚੋਂ 2500 ਪਿੰਡ ਤਾਂ ਇਹੋ ਜਿਹੇ ਸੀ ਜਿਹੜੇ ਕਿ ਹੜ੍ਹ ਦੀ ਮਾਰ ਦੇ ਵਿੱਚ ਰੁੜ੍ਹ ਹੀ ਗਏ, ਜਿਨ੍ਹਾਂ ਦਾ ਨਕਸ਼ੇ ਦੇ ਉੱਤੋਂ ਨਾਮੋ ਨਿਸ਼ਾਨ ਹੀ ਮਿਟ ਗਿਆ। ਆਖਿਰਕਾਰ ਉਹ ਪਿੰਡ ਲੱਭਣੇ ਪਏ, ਬਹੁਤ ਹੀ ਜ਼ਿਆਦਾ ਮੁਸ਼ਕਲ ਆਈ ਉਸ ਸਮੇਂ। ਉਸ ਸਮੇਂ ਕਹਿੰਦੇ ਨੇ ਕਿ ਲਗਭਗ 3.4 ਮਿਲੀਅਨ ਲੋਕ ਪ੍ਰਭਾਵਿਤ ਹੋਏ, ਸੈਂਕੜੇ ਮੌਤਾਂ ਹੋਈਆਂ। 1988 ਦੇ ਹੜ੍ਹ ਦੇ ਵਿੱਚ ਸੋਣੀ ਦੀ 75% ਫਸਲ ਤਬਾਹ ਹੋ ਗਈ, ਜਿਸ ਨਾਲ ਕਿਸਾਨਾਂ ਨੂੰ ਭਾਰੀ ਨੁਕਸਾਨ ਹੋਇਆ। ਹਜ਼ਾਰਾਂ ਏਕੜ ਖੇਤ ਡੁੱਬ ਗਏ ਜਾਂ ਬਰਬਾਦ ਹੋ ਗਏ ਕਹਿ ਸਕਦੇ ਹਾਂ। ਇਸ ਦਾ ਅਸਰ ਇਕੱਲੇ ਚੜ੍ਹਦੇ ਪੰਜਾਬ ਨੂੰ ਨਹੀਂ, ਪਾਕਿਸਤਾਨ ਦੇ ਵਿੱਚ ਲਹਿੰਦੇ ਪੰਜਾਬ ਨੂੰ ਵੀ ਭੁਗਤਣਾ ਪਿਆ, ਕਿਉਂਕਿ ਪੰਜਾਬ ਦਾ ਜਦੋਂ ਵੀ ਨੁਕਸਾਨ ਹੁੰਦਾ ਹੈ ਤਾਂ ਨਾਲ ਲੱਗਦੇ ਪੰਜਾਬ 'ਤੇ ਵੀ ਬਹੁਤ ਜ਼ਿਆਦਾ ਉਹਦਾ ਅਸਰ ਹੁੰਦਾ ਹੈ। ਉਸ ਸਮੇਂ ਦੇ ਲੋਕਾਂ ਨੇ ਡੈਮ ਦੇ ਪ੍ਰਬੰਧਨ ਅਤੇ ਮਾਨਸੂਨ ਦੀ ਭਵਿੱਖਬਾਣੀ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦੀ ਸਖਤ ਆਲੋਚਨਾ ਹੋਈ। ਇਸ ਕਰਕੇ ਤਕਰਾਰ ਹੋਰ ਜ਼ਿਆਦਾ ਵੱਧ ਗਈ। ਜਿਹੜੀ ਖਾੜਕੂਵਾਦ ਦੀ ਲਹਿਰ ਸੀ ਪੰਜਾਬ ਦੇ ਵਿੱਚ, ਉਹ ਹੋਰ ਜ਼ਿਆਦਾ ਅੱਗ ਪਕੜ ਗਈ ਕਿ ਕਿਤੇ ਨਾ ਕਿਤੇ ਪੰਜਾਬ ਦੀ ਜਵਾਨੀ ਨੂੰ ਨੁਕਸਾਨ ਪਹੁੰਚਾਉਣ ਦੇ ਵਾਸਤੇ, ਪੰਜਾਬ ਦੀ ਅਰਥ ਵਿਵਸਥਾ ਨੂੰ ਨੁਕਸਾਨ ਪਹੁੰਚਾਉਣ ਦੇ ਵਾਸਤੇ, ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਕਰਨ ਦੇ ਵਾਸਤੇ ਇਹ ਹੜ੍ਹ ਲਿਆਂਦਾ ਗਿਆ। ਜਦੋਂ ਹੜ੍ਹ ਦਾ ਮਾਮਲਾ ਠੰਡਾ ਪਿਆ ਤਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜੋ ਕਿ BBM ਦੇ ਨਾਮ ਨਾਲ ਜਾਣੀ ਜਾਂਦੀ ਹੈ, ਉਹਦਾ ਮੁਖੀ ਮੇਜਰ ਜਨਰਲ BN Kumar ਸੀ। ਉਹਨੂੰ ਕੁਝ ਮਹੀਨਿਆਂ ਬਾਅਦ ਹੀ ਹੜ੍ਹ ਦੇ ਪ੍ਰਭਾਵਾਂ ਦੇ ਕਾਰਨ ਉਹਦਾ ਦੋਸ਼ੀ ਮੰਨ ਕੇ ਖਾੜਕੂ ਲਹਿਰ ਦੇ ਜੋ ਮੁਖੀ ਸੀ, ਉਹਨਾਂ ਨੇ ਉਹਨਾਂ ਦੀ ਹੱਤਿਆ ਕਰ ਦਿੱਤੀ। ਖਾੜਕੂਵਾਦ ਦੇ ਵਿੱਚ ਸਿੰਘਾਂ ਨੇ ਕਿਹਾ ਕਿ ਅਸੀਂ ਇਹਦਾ ਬਦਲਾ ਲੈ ਲਿਆ ਹੈ, ਕਿਉਂ ਪੰਜਾਬ ਦੇ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਉਸ ਸਮੇਂ ਰੋਸ ਸੀਗਾ ਕਿ ਪੰਜਾਬ ਦੇ ਨਾਲ ਇਹ ਧੱਕਾ ਹੋਇਆ ਹੈ। ਇਸ ਕਰਕੇ ਉਹ ਜੋ ਮੁਖੀ ਸੀ BBN Sharma, ਉਹਦਾ ਉੱਥੇ ਕੀ ਹੈ, ਮੇਜਰ ਜਨਰਲ BN Kumar ਦੀ ਹੱਤਿਆ ਕਰ ਦਿੰਦੇ ਨੇ। ਤਾਂ ਕੇਂਦਰ ਅਤੇ ਰਾਜ ਦੇ ਵਿੱਚ ਜਦੋਂ ਮੇਜਰ ਜਨਰਲ BN Kumar ਦੀ ਹੱਤਿਆ ਹੋ ਜਾਂਦੀ ਹੈ ਤਾਂ ਕੇਂਦਰ ਅਤੇ ਰਾਜ ਦੇ ਵਿੱਚ ਹੋਰ ਜ਼ਿਆਦਾ ਤਕਰਾਰ ਵੱਧ ਜਾਂਦੀ ਹੈ। ਉਵੇਂ ਹੀ ਦੋਸਤੋ, ਅੱਜ ਮਾਹੌਲ 2025 ਦੇ ਵਿੱਚ ਬਣਿਆ ਹੋਇਆ ਹੈ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਨਿਰਾਸ਼ਤਾ ਹੈ ਕਿ ਇਹ ਹੜ੍ਹ ਜਿੱਥੇ 30% ਕੁਦਰਤੀ ਨੇ ਤਾਂ 70% ਇਹਦੇ ਵਿੱਚ ਸਰਕਾਰਾਂ ਦਾ ਹੱਥ ਹੈ ਕਿ ਪੰਜਾਬ ਦੀਆਂ ਜ਼ਮੀਨਾਂ, ਜੋ ਕਿ ਉਪਜਾਊ ਧਰਤੀ ਹੈ, ਉਹਨੂੰ ਹੋਰ ਕਿਸੇ ਤਰੀਕੇ ਨਾਲ ਤਾਂ ਨਹੀਂ ਲੈ ਸਕਦੇ, ਖੇਤੀ ਨੂੰ ਘਾਟੇ ਦਾ ਸੌਦਾ ਦਿਖਾ ਕੇ ਪੰਜਾਬ ਦੇ ਜ਼ਮੀਨਾਂ ਹੜੱਪਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਆਮ ਜਨਤਾ ਦੀ ਗੱਲ ਹੈ, ਲੇਕਿਨ ਸਰਕਾਰ ਦਾ ਕਹਿਣਾ ਹੈ ਕਿ ਇਹ ਕੁਦਰਤੀ ਮਾਰ ਹੈ, ਰਾਵੀ ਅਤੇ ਬਿਆਸ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਓਵਰਲੋਡ ਹੋਣ ਦੇ ਕਰਕੇ ਜਾਂ ਬਰਸਾਤਾਂ ਬਹੁਤ ਜ਼ਿਆਦਾ ਹੋਣ ਦੇ ਕਰਕੇ ਇਹ ਹੜ੍ਹ ਆਏ ਨੇ। ਇਸ ਤਰ੍ਹਾਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਲਗਭਗ ਆਜ਼ਾਦੀ ਤੋਂ ਬਾਅਦ ਕਈ ਵਰਸ਼ੇ ਤੋਂ ਚੱਲੀ ਆ ਰਹੀ ਹੈ, ਜਿਹਦਾ ਖਾਮਿਆਜਾ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਹਜੇ ਪਹਿਲਾਂ ਵਾਲਾ ਕਰਜ਼ਾ ਉਤਰਿਆ ਨਹੀਂ ਹੁੰਦਾ ਕਿ ਨਵੀਆਂ ਤਕਨੀਕਾਂ ਨਵੀਆਂ ਮਾਰਾਂ ਪੰਜਾਬ ਦੇ ਲੋਕਾਂ ਦੇ ਉੱਤੇ ਆ ਜਾਂਦੀਆਂ ਨੇ। ਹਰ ਵਾਰੀ ਅੰਦੋਲਨ ਕਰਦੇ ਹਾਂ, ਹਰ ਵਾਰੀ ਕਰਜ਼ਾ ਮੁਕਤੀ ਹੋਣ ਦੇ ਲਈ ਅਸੀਂ ਜ਼ੋਰ ਲਾਉਂਦੇ ਹਾਂ, ਲੇਕਿਨ ਕਿਤੇ ਨਾ ਕਿਤੇ ਸਾਡੇ ਨਾਲੋਂ ਧੱਕਾ ਹੋ ਜਾਂਦਾ ਹੈ ਸਾਡੇ ਜ਼ਮੀਨਾਂ ਖੋਹਣ ਦੇ ਲਈ ਜਾਂ ਸਾਨੂੰ ਮਾਰਨ ਦੇ ਲਈ। ਇਹ ਪੰਜਾਬ ਨੂੰ ਅਜੇ ਵੀ ਭੁਗਤਣਾ ਪੈ ਰਿਹਾ ਹੈ।